ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਮੇਰੇ ਇਸ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਛੋਟੇ-ਛੋਟੇ ਵਾਕ ਬਣਾਵਾਂਗੇ ਜੋ ਕਿ ਬਹੁਤ ਹੀ ਸੌਖੇ ਆ। ਤਾਂ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਸ਼ਬਦ ਹੈ ਜਿਹੜਾ ਸਾਡੇ ਕੋਲ, ਉਹ ਹੈ ਸਕੂਲ। ਸਕੂਲ ਤੇ ਅਸੀਂ ਵਾਕ ਬਣਾਵਾਂਗੇ, ਮੈਂ ਹਰ ਰੋਜ਼ ਸਕੂਲ ਜਾਂਦਾ ਹਾਂ। ਮੈਂ ਹਰ ਰੋਜ਼ ਸਕੂਲ ਜਾਂਦਾ ਹਾਂ। ਅਗਲਾ ਸ਼ਬਦ ਦੂਸਰਾ ਜਮਾਤ। ਜਮਾਤ ਸ਼ਬਦ ਦਾ ਅਸੀਂ ਵਾਕ ਬਣਾਵਾਂਗੇ, ਮੈਂ ਦੂਸਰੀ ਜਮਾਤ ਵਿੱਚ ਪੜ੍ਹਦਾ ਹਾਂ। ਮੈਂ ਦੂਸਰੀ ਜਮਾਤ ਵਿੱਚ ਪੜ੍ਹਦਾ ਹਾਂ। ਅੱਗੇ ਤੀਸਰਾ ਸ਼ਬਦ ਹੈ ਕਿਤਾਬ। ਇਸ ਸ਼ਬਦ ਦਾ ਅਸੀਂ ਵਾਕ ਬਣਾਵਾਂਗੇ, ਮੇਰੇ ਕੋਲ ਪੰਜ ਕਿਤਾਬਾਂ ਹਨ। ਮੇਰੇ ਕੋਲ ਪੰਜ ਕਿਤਾਬਾਂ ਹਨ। ਇਸ ਤੋਂ ਅਗਲਾ ਸ਼ਬਦ ਹੈ ਗੱਡੀ। ਗੱਡੀ ਦਾ ਵਾਕ ਹੈ, ਮੇਰੇ ਕੋਲ ਚਿੱਟੇ ਰੰਗ ਦੀ ਗੱਡੀ ਹੈ। ਮੇਰੇ ਕੋਲ ਚਿੱਟੇ ਰੰਗ ਦੀ ਗੱਡੀ ਹੈ। ਇਸ ਤੋਂ ਅਗਲਾ ਪੰਜਵਾਂ ਸ਼ਬਦ ਹੈ ਪੈਨ। ਪੈਨ ਸ਼ਬਦ ਦਾ ਵਾਕ ਹੈ, ਮੇਰੇ ਕੋਲ ਦੋ ਪੈਨ ਹਨ। ਮੇਰੇ ਕੋਲ ਦੋ ਪੈਨ ਹਨ। ਇਸ ਤੋਂ ਅਗਲਾ ਛੇਵਾਂ ਸ਼ਬਦ ਹੈ ਘਰ। ਇਸ ਦਾ ਵਾਕ ਹੈ, ਸਾਡਾ ਘਰ ਬਹੁਤ ਵੱਡਾ ਹੈ। ਸਾਡਾ ਘਰ ਬਹੁਤ ਵੱਡਾ ਹੈ। ਇਸ ਤੋਂ ਅਗਲਾ ਸ਼ਬਦ ਹੈ ਪਰਿਵਾਰ। ਪਰਿਵਾਰ ਸ਼ਬਦ ਦਾ ਵਾਕ ਹੈ, ਮੇਰੇ ਪਰਿਵਾਰ ਵਿੱਚ ਪੰਜ ਮੈਂਬਰ ਹਨ। ਮੇਰੇ ਪਰਿਵਾਰ ਵਿੱਚ ਪੰਜ ਮੈਂਬਰ ਹਨ। ਇਸ ਤੋਂ ਅਗਲਾ ਅੱਠਵਾਂ ਸ਼ਬਦ ਹੈ ਖਿੜਕੀ। ਇਸ ਦਾ ਵਾਕ ਹੈ, ਸਾਡੇ ਘਰ ਵਿੱਚ ਪੰਜ ਖਿੜਕੀਆਂ ਹਨ। ਸਾਡੇ ਘਰ ਵਿੱਚ ਪੰਜ ਖਿੜਕੀਆਂ ਹਨ। ਇਸ ਤੋਂ ਅੱਗੇ ਨੌਵਾਂ ਸ਼ਬਦ ਹੈ ਸੁੰਦਰ। ਇਸ ਸ਼ਬਦ ਦਾ ਵਾਕ ਹੈ, ਰਮਨ ਦੀ ਲਿਖਾਈ ਬਹੁਤ ਸੁੰਦਰ ਹੈ। ਰਮਨ ਦੀ ਲਿਖਾਈ ਬਹੁਤ ਸੁੰਦਰ ਹੈ। ਇਸ ਤੋਂ ਅਗਲਾ ਦਸਵਾਂ ਸ਼ਬਦ ਹੈ ਪਾਣੀ। ਇਸ ਦਾ ਵਾਕ ਹੈ, ਸਾਨੂੰ ਪਾਣੀ ਦੀ ਸੰਭਾਲ ਕਰਨੀ ਚਾਹੀਦੀ ਹੈ। ਸਾਨੂੰ ਪਾਣੀ ਦੀ ਸੰਭਾਲ ਕਰਨੀ ਚਾਹੀਦੀ ਹੈ। ਇਸ ਤੋਂ ਅੱਗੇ ਅਗਲਾ ਸ਼ਬਦ ਹੈ ਦਰਵਾਜ਼ਾ। ਇਸ ਸ਼ਬਦ ਦਾ ਵਾਕ ਹੈ, ਸਾਡੇ ਘਰ ਦਾ ਦਰਵਾਜ਼ਾ ਵੱਡਾ ਹੈ। ਸਾਡੇ ਘਰ ਦਾ ਦਰਵਾਜ਼ਾ ਵੱਡਾ ਹੈ। ਇਸ ਤੋਂ ਅੱਗੇ ਅਗਲਾ ਸ਼ਬਦ ਹੈ ਪੱਖਾ। ਇਸ ਸ਼ਬਦ ਦਾ ਵਾਕ ਹੈ, ਪੱਖਾ ਬਹੁਤ ਤੇਜ਼ ਚੱਲ ਰਿਹਾ ਹੈ। ਪੱਖਾ ਬਹੁਤ ਤੇਜ਼ ਚੱਲ ਰਿਹਾ ਹੈ।
ਇਸ ਤੋਂ ਅਗਲਾ ਤੇਰ੍ਹਵਾਂ ਸ਼ਬਦ ਹੈ ਆਕਾਸ਼। ਇਸ ਸ਼ਬਦ ਦਾ ਵਾਕ ਹੈ, ਆਕਾਸ਼ ਵਿੱਚ ਤਾਰੇ ਚਮਕ ਰਹੇ ਹਨ। ਆਕਾਸ਼ ਵਿੱਚ ਤਾਰੇ ਚਮਕ ਰਹੇ ਹਨ। ਇਸ ਤੋਂ ਅੱਗੇ ਚੌਦ੍ਹਵਾਂ ਸ਼ਬਦ ਹੈ ਗਰਮੀ। ਇਸ ਦਾ ਵਾਕ ਹੈ, ਜੂਨ ਦੇ ਮਹੀਨੇ ਵਿੱਚ ਬਹੁਤ ਗਰਮੀ ਹੁੰਦੀ ਹੈ। ਜੂਨ ਦੇ ਮਹੀਨੇ ਵਿੱਚ ਬਹੁਤ ਗਰਮੀ ਹੁੰਦੀ ਹੈ। ਇਸ ਤੋਂ ਅਗਲਾ ਸ਼ਬਦ ਹੈ ਸੂਰਜ। ਸੂਰਜ ਸ਼ਬਦ ਦਾ ਵਾਕ ਹੈ, ਸੂਰਜ ਦੀ ਰੋਸ਼ਨੀ ਬਹੁਤ ਜ਼ਿਆਦਾ ਹੁੰਦੀ ਹੈ। ਸੂਰਜ ਦੀ ਰੋਸ਼ਨੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਤੋਂ ਅਗਲਾ ਸ਼ਬਦ ਹੈ ਧਰਤੀ। ਧਰਤੀ ਦਾ ਵਾਕ ਹੈ, ਧਰਤੀ ਸੂਰਜ ਦੁਆਲੇ ਘੁੰਮਦੀ ਹੈ। ਧਰਤੀ ਸੂਰਜ ਦੁਆਲੇ ਘੁੰਮਦੀ ਹੈ। ਇਸ ਤੋਂ ਅੱਗੇ ਸਤਾਰ੍ਹਵਾਂ ਸ਼ਬਦ ਹੈ ਸਾਈਕਲ। ਸਾਈਕਲ ਸ਼ਬਦ ਦਾ ਵਾਕ ਹੈ, ਮੇਰੇ ਕੋਲ ਇੱਕ ਸਾਈਕਲ ਹੈ। ਮੇਰੇ ਕੋਲ ਇੱਕ ਸਾਈਕਲ ਹੈ। ਇਸ ਤੋਂ ਅੱਗੇ ਅਠਾਰ੍ਹਵਾਂ ਸ਼ਬਦ ਹੈ ਘੜੀ। ਘੜੀ ਸ਼ਬਦ ਦਾ ਵਾਕ ਹੈ, ਮੈਨੂੰ ਮੇਰੇ ਪਿਤਾ ਜੀ ਨੇ ਘੜੀ ਦਿੱਤੀ। ਮੈਨੂੰ ਮੇਰੇ ਪਿਤਾ ਜੀ ਨੇ ਘੜੀ ਦਿੱਤੀ। ਇਸ ਤੋਂ ਅਗਲਾ ਸ਼ਬਦ ਹੈ ਸਫਲਤਾ। ਇਸ ਦਾ ਵਾਕ ਹੈ, ਮਿਹਨਤ ਕਰਨ ਨਾਲ ਹੀ ਸਫਲਤਾ ਮਿਲਦੀ ਹੈ। ਮਿਹਨਤ ਕਰਨ ਨਾਲ ਹੀ ਸਫਲਤਾ ਮਿਲਦੀ ਹੈ। ਇਸ ਤੋਂ ਅਗਲਾ ਸ਼ਬਦ ਹੈ ਸਫਾਈ।
ਇਸ ਸਫਾਈ ਸ਼ਬਦ ਦਾ ਵਾਕ ਹੈ, ਸਾਨੂੰ ਹਰ ਰੋਜ਼ ਆਪਣੇ ਸਰੀਰ ਦੀ ਸਫਾਈ ਕਰਨੀ ਚਾਹੀਦੀ ਹੈ। ਸਾਨੂੰ ਹਰ ਰੋਜ਼ ਆਪਣੇ ਸਰੀਰ ਦੀ ਸਫਾਈ ਕਰਨੀ ਚਾਹੀਦੀ ਹੈ। ਇਸ ਤੋਂ ਅਗਲਾ ਸ਼ਬਦ ਹੈ ਵਿਦਿਆਰਥੀ। ਇਸ ਦਾ ਵਾਕ ਹੈ, ਮੇਰੀ ਜਮਾਤ ਵਿੱਚ ਵੀਹ ਵਿਦਿਆਰਥੀ ਹਨ। ਮੇਰੀ ਜਮਾਤ ਵਿੱਚ ਵੀਹ ਵਿਦਿਆਰਥੀ ਹਨ। ਇਸ ਤੋਂ ਅਗਲਾ ਬਾਈਵਾਂ ਸ਼ਬਦ ਹੈ ਬਗੀਚਾ। ਇਸ ਦਾ ਵਾਕ ਹੈ, ਮੇਰੇ ਘਰ ਦੇ ਕੋਲ ਇੱਕ ਬਗੀਚਾ ਹੈ। ਮੇਰੇ ਘਰ ਦੇ ਕੋਲ ਇੱਕ ਬਗੀਚਾ ਹੈ। ਇਸ ਤੋਂ ਅਗਲਾ ਸ਼ਬਦ ਹੈ ਦਰੱਖਤ। ਇਸ ਦਾ ਵਾਕ ਹੈ, ਦਰੱਖਤ ਸਾਨੂੰ ਛਾਂ ਦਿੰਦੇ ਹਨ। ਦਰੱਖਤ ਸਾਨੂੰ ਛਾਂ ਦਿੰਦੇ ਹਨ। ਇਸ ਦਾ ਅਗਲਾ ਸ਼ਬਦ ਹੈ ਫੁੱਲ। ਫੁੱਲ ਸ਼ਬਦ ਦਾ ਵਾਕ ਹੈ, ਮੈਨੂੰ ਫੁੱਲ ਬਹੁਤ ਪਸੰਦ ਹਨ। ਮੈਨੂੰ ਫੁੱਲ ਬਹੁਤ ਪਸੰਦ ਹਨ। ਅਗਲਾ ਪੱਚੀਵਾਂ ਸ਼ਬਦ ਹਵਾ। ਇਸ ਦਾ ਸ਼ਬਦ ਹੈ, ਬਾਹਰ ਤੇਜ਼ ਹਵਾ ਚੱਲ ਰਹੀ ਹੈ। ਬਾਹਰ ਤੇਜ਼ ਹਵਾ ਚੱਲ ਰਹੀ ਹੈ। ਅਗਲਾ ਸ਼ਬਦ ਹੈ ਬਿੱਲੀ। ਇਸ ਸ਼ਬਦ ਦਾ ਵਾਕ ਹੈ, ਮੇਰੇ ਕੋਲ ਇੱਕ ਕਾਲੀ ਬਿੱਲੀ ਹੈ। ਮੇਰੇ ਕੋਲ ਇੱਕ ਕਾਲੀ ਬਿੱਲੀ ਹੈ। ਇਸ ਤੋਂ ਅਗਲਾ ਸਤਾਈਵਾਂ ਸ਼ਬਦ ਹੈ ਦੁੱਧ। ਇਸ ਸ਼ਬਦ ਦਾ ਵਾਕ ਹੈ, ਦੁੱਧ ਸਿਹਤ ਲਈ ਗੁਣਕਾਰੀ ਹੈ। ਦੁੱਧ ਸਿਹਤ ਲਈ ਗੁਣਕਾਰੀ ਹੈ। ਇਸ ਤੋਂ ਅਗਲਾ ਸ਼ਬਦ ਵਰਖਾ। ਅੱਜ ਬਹੁਤ ਵਰਖਾ ਹੋ ਰਹੀ ਹੈ। ਅੱਜ ਬਹੁਤ ਵਰਖਾ ਹੋ ਰਹੀ ਹੈ। ਇਸ ਤੋਂ ਅਗਲਾ ਸ਼ਬਦ ਹੈ ਅੰਬ। ਇਸ ਦਾ ਵਾਕ ਹੈ, ਮੈਨੂੰ ਅੰਬ ਖਾਣਾ ਬਹੁਤ ਪਸੰਦ ਹੈ। ਮੈਨੂੰ ਅੰਬ ਖਾਣਾ ਬਹੁਤ ਪਸੰਦ ਹੈ। ਇਸ ਤੋਂ ਅਗਲਾ ਤੇ ਆਖਰੀ ਸ਼ਬਦ ਹੈ ਕਸਰਤ। ਇਸ ਸ਼ਬਦ ਦਾ ਵਾਕ ਹੈ, ਕਸਰਤ ਕਰਨਾ ਸਿਹਤ ਲਈ ਲਾਭਕਾਰੀ ਹੈ। ਕਸਰਤ ਕਰਨਾ ਸਿਹਤ ਲਈ ਲਾਭਕਾਰੀ ਹੈ। ਬੱਚਿਓ, ਇਹ ਸੀਗੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਦੂਜਿਆਂ ਨਾਲ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਤੇ ਇਹ ਵੀ ਜ਼ਰੂਰ ਦੱਸਿਓ ਕਿ ਅਗਲੀ ਵੀਡੀਓ ਕਿਹੜੇ ਟੌਪਿਕ ਤੇ ਲੈ ਕੇ ਆਵਾਂ। ਤੇ ਮਿਲਦੇ ਹਾਂ ਕਿਸੇ ਦੂਸਰੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।